ਵੱਡੀ ਹਾਜ਼ਰੀ ਦਾ ਹਾਸਲ ਸੁਰਜੀਤ ਪਾਤਰ। ਵੱਡੀ ਹਾਜ਼ਰੀ ਭਰ ਗਿਆ ਹੈ ਸੁਰਜੀਤ ਪਾਤਰ ਇਸ ਮਾਤ ਲੋਕ ਵਿੱਚ ਹਾਜ਼ਰੀ ਲਵਾ ਕੇ, ਆਪਣੇ ਸਾਹਿਤਕ ਮਾਧਿਅਮ ਰਾਹੀਂ ਮਾਨਵੀ ਦੁੱਖਾਂ ਦਰਦਾਂ ਦਾ ਅਨੁਭਵ ਪ੍ਰਗਟਾ ਕੇ। ਪਿਛਲੇ ਪਹਿਰੇ ਉਸ ਦਾ ਲਿਬਾਦਾ, ਉਸ ਦੇ ਹਰੂਫ, ਉਸ ਦਾ ਮੁਕਾਲਮਾ, ਉਸ ਦੇ ਬੋਲ, ਉਸ ਦਾ ਲਹਿਜਾ, ਉਸ ਦਾ ਵਜੂਦ ਉੱਚ ਪਾਏ ਦੀ ਪੁਖਤਾ ਕਵਿਤਾ ਵਰਗਾ ਹੀ ਹੋ ਗਿਆ ਸੀ। ਕੌਮ ਦੇ ਸੰਘਰਸ਼ਾਂ ਤੇ ਆਜ਼ਾਦੀਆਂ ਦੇ ਘੋਲ ਬਾਰੇ ਗਹਿਰੀਆਂ ਗੱਲਾਂ ਕੀਤੀਆਂ ਤੇ ਫਿਰ ਕਦਰ ਨਾ ਪੈਣ ਬਾਰੇ ਆਪਣੀ ਇਬਾਰਤ ਵਿੱਚ ਉਹ ਵੱਡੇ ਅਰਥਾਂ ਦਾ ਅੰਦਰਾਜ ਕਰ ਗਿਆ ਸੀ। ਉਸ ਦੀ ਕਵਿਤਾ ਜਦ ਬੋਲਦੀ ਤੇ ਜਦੋਂ ਗੁਰੂ ਪਾਤਸ਼ਾਹ ਜਾਂ ਗੁਰੂ ਗ੍ਰੰਥ ਸਾਹਿਬ ਦਾ ਨਿਆਰੇ ਅੰਦਾਜ਼ ਵਿੱਚ ਜ਼ਿਕਰ ਕਰਦੀ ਤੇ ਵੱਡੇ ਰਹੱਸਾਂ ਦੇ ਨਕਸ਼ ਉਘੇੜਦੀ, ਤਾਂ ਓਪਰੇ ਹੋਰ ਭਾਸ਼ਾਵਾਂ ਵਾਲੇ ਲੋਕ ਵੀ ਆਸ਼ਾਸ਼ ਕਰ ਉੱਠਦੇ, ਸਿਜਦਾ ਕਰਦੇ ਲੱਗਦੇ। ਗੱਲ ਪਾਤਰ ਨੂੰ ਤੋਰਨੀ ਆਉਂਦੀ ਸੀ, ਨਿਭਾਉਣੀ ਆਉਂਦੀ ਸੀ, ਵਿਛਾਉਣੀ ਆਉਂਦੀ ਸੀ। ਉਸ ਕੋਲ ਸ਼ਬਦ ਗੁਰੂ ਤੇ ਗੁਰੂ ਆਸ਼ੇ ਨੂੰ ਪ੍ਰਗਟ ਕਰਨ ਵਿੱਚ ਵੱਡੀ ਮੁਹਾਰਤ ਦਾ ਖਾਸਾ ਹਾਸਲ ਸੀ। ਅਤੀਤ ਦੀ ਪੀੜ ਤੇ ਵਰਤਮਾਨ 'ਚ ਪੇਸ਼ ਕੌਮ ਦੀਆਂ ਦੁਸ਼ਵਾਰੀਆਂ ਤੇ ਦਰ ਪੇਸ਼ ਚੁਣੌਤੀਆਂ ਦਾ ਜ਼ਿਕਰ ਉਸ ਦੇ ਮਨ ਮਸਤਕ ਤੋਂ ਸਾਫ਼ ਸਵਾਫ ਨੁਮਾਇਆਂ ਹੁੰਦਾ ਸੀਗਾ। ਉਸ ਦਾ ਪੰਜਾਬੀ ਸਾਹਿਤਕ ਰੂਪ ਬੌਧਿਕਤਾ ਦੀ ਚਾਸ਼ਨੀ 'ਚ ਡੁੱਬਿਆ ਹੋਣ ਕਰਕੇ ਪਾਤਰ ਵੱਖਰੇ ਹਟਵੇਂ ਰੂਪ ਵਿੱਚ ਮਹਾਨ ਸ਼ਾਇਰ ਦੇ ਸਾਂਚੇ ਵਿੱਚ ਆ ਗਿਆ ਸੀ। ਸੰਜਮ, ਠਰਮੇ, ਅਪਣੱਤ ਤੇ ਨਿੱਘ ਦੇ ਵਜੂਦ ਦਾ ਧਾਰਨੀ ਪਾਤਰ ਜਦ ਮਾਈਕ ਤੇ ਹਾਜ਼ਰ ਹੁੰਦਾ ਤਾਂ ਉਹ ਪਲਾਂ ਵਿੱਚ ਐਸੀ ਉੱਚੀ ਉਡਾਨ ਭਰ ਜਾਂਦਾ ਕਿ ਦਰਸ਼ਕ ਦੇ ਮਨ ਮਸਤਕ ਤੇ ਕੋਈ ਅਜਬ ਜਿਹੀ ਅਵਸਥਾ ਤਾਰੀ ਹੋ ਜਾਂਦੀ ਤੇ ਪਾਤਰ ਦਾ ਕਾਵਿ ਸਾਹਿਤਕ ਕਥਾ ਪ੍ਰਵਾਹ ਅੰਤਰਮੁਗਧਤਾ ਵੱਲ ਲੈ ਜਾਂਦਾ। ਉਸ ਦਾ ਬੌਧਿਕ ਚਿੰਤਨ ਕੁਦਰਤੀ ਇੰਨਾ ਪ੍ਰਬਲ ਸੀ ਕਿ ਉਸ ਦੇ ਮੁਖੋਂ ਅਲਫਾਜ਼ ਫੁੱਟਦੇ ਉਗਦੇ ਹੀ ਨਹੀਂ ਸੀਗੇ, ਸਗੋਂ ਐਂ ਲੱਗਦਾ ਜਿਵੇਂ ਉਸ ਦਾ ਸਾਰਾ ਤਲੱਫਜ਼ ਕਿਸੇ ਰੂਹਾਨੀ ਫਾਰਮੈਟ ਵਿੱਚ ਬੰਧਿਤ ਹੋਵੇ, ਕਿਸੇ ਰੂਹਾਨੀ ਚਸ਼ਮੇ ਚੋਂ ਨਿਕਲਦਾ ਹੋਵੇ। ਬੜੇ ਤਵੀਲ ਅਰਸੇ ਤੋਂ ਪਾਤਰ ਦੇ ਸਾਹਿਤਕ ਮੁਕਾਮ ਦੇ ਨਜ਼ਦੀਕ ਕੋਈ ਇੱਕ ਵੀ ਨਹੀਂ ਸੀ ਢੁੱਕ ਸਕਿਆ। ਦੂਰ ਤੱਕ ਪਾਤਰ ਹੀ ਦਿਖਦਾ ਸੀਗਾ। ਪਾਤਰ ਦੇ ਹਿਰਦੇ ਅੰਦਰ ਪ੍ਰਕਿਰਤੀ ਦਾ ਵਿਸ਼ਾਲ ਅਨੁਭਵ ਤੇ ਰੂਹਾਨੀਅਤ ਦਾ ਵਗਦਾ ਨਿਰਮਲ ਵਹਾਅ ਸੀ। ਉਸ ਦੀ ਤਹਿਰੀਰ ਅੰਦਰ ਲੁਕਵਾਂ ਗੁੱਝਾ ਹਿਡਨ ਰੂਪ ਵਿੱਚ ਰੂਹਾਨੀਅਤ ਦਾ ਵਿਸ਼ਾਲ ਪਸਾਰ ਸੀ। ਆਪਣੀ ਨਿਵੇਕਲੀ ਸਾਹਿਤਕ ਸ਼ਬਦ ਲੀਲਾ ਰਾਹੀਂ ਇਸ ਦੁਨਿਆਵੀ ਜਗਤ ਵਿੱਚ ਵੱਡੀ ਹਾਜ਼ਰੀ ਲਾਉਣ ਦਾ ਹਾਸਲ ਬਣਨ ਵਾਲਾ ਸੁਰਜੀਤ ਪਾਤਰ ਚਾਹੇ ਚਲਾ ਗਿਆ, ਪਰ ਉਹ ਹਮੇਸ਼ਾ ਲਈ ਸਾਡੇ ਸੁਚੇਤ ਚੇਤਿਆਂ ਦਾ ਹਿੱਸਾ ਬਣਿਆ ਰਹੇਗਾ। ਉਸ ਦੇ ਅਲਫਾਜ਼, ਉਸ ਦੇ ਬੌਧਿਕ ਬੋਲਾਂ ਦੀ ਗੂੰਜ ਸਾਡੀ ਪੰਜਾਬੀ ਦੁਨੀਆ ਦੀ ਫਿਜ਼ਾ ਵਿੱਚ ਹਮੇਸ਼ਾ ਲਈ ਤੈਰਦੀ, ਸੁਣਦੀ ਤੇ ਕੰਨਾਂ 'ਚ ਪੈਂਦੀ ਰਹੇਗੀ। ਸੁਰਜੀਤ ਪਾਤਰ ਦੀ ਇਸ ਮਾਨਵੀ ਸੰਸਾਰ ਵਿੱਚ ਲੱਗੀ ਹੋਈ ਵੱਡੀ ਹਾਜ਼ਰੀ ਹਮੇਸ਼ਾ ਸਾਡੀਆਂ ਵੱਡੀਆਂ ਯਾਦਾਂ ਵਿੱਚ ਸ਼ੁਮਾਰ ਰਹੇਗੀ। Gajjanwala Sukhminder.